ਬਰਸਣ ਵੀ ਹੋਇਆ ਹੀ ਨਹੀਂ ਉਹ ਤੇ ਰਹਿੰਦੀ ਖੁੰਦੀ ਕਸਰ ਟਰੈਕਟਰ ਲੰਘਾ ਲੰਘਾ ਕੇ ਮੰਨੇ ਨੇ ਪੂਰੀ ਕਰਤੀ ਹੈ। ਪੰਜਾਹ ਵਾਰੀ ਕਹਤਾ ਖਾਦ ਪਾ ਦੇ, ਖਾਦ ਪਾ ਦੇ, ਮੈਨੂੰ ਹੀ ਹਿਸਾਬ ਨਾਲ ਸਾਰੇ ਕੰਮਾਂ ਦਾ ਵੀ। ਇੱਧਰ ਵੀ ਹੱਲਾਂ ਲਾਤੀਆਂ ਵਾ, ਹੱਲੀਆਂ ਪਾਤੀਆਂ ਵਾ। ਕਿਹਨੂੰ ਪਾਣੀ ਲਾ ਲਾ, ਨੂੰ ਖਾਦ ਪਾ ਦੇ, ਕੀ ਵੱਢਾਂ ਦੱਸ ਇਹਦਾ। ਕਹਿੰਦਾ ਵੀ ਪੱਠੇ ਵੱਢ ਲਈ, ਆਪ ਅੰਦਰੋਂ ਨੇ ਨਿਕਲਣਾ ਹੁੰਦਾ ਇਹਨਾਂ ਨੇ। ਕੀ ਵਾ ਦੱਸ ਵੱਢਾਂ ਇਸ। ਉਹ ਕਿਹਾ ਵੀ ਥੋੜਾ ਹੀ ਹੋਰ ਪਾ ਲਾ, ਨਹੀਂ ਬੜਾ ਵਾ ਵੀ ਨਹੀਂ ਨਹੀਂ।
ਪੱਠੇ ਵੱਢੀ ਜਾਣੇ ਆ।
ਕੀ ਕਰਾਂ ਹੋਰ?
ਮੇਰੀ ਵੀ ਗੱਲ ਸੁਣ ਲਿਆ ਕਰੋ। ਮੈਂ ਕੀ ਕਹਿਣ ਡਈ, ਕੀ ਰੌਲਾ ਪਾਉਣ ਡਈ ਆ ਕੱਲ ਪਰਸੋਂ ਦੀ?
ਤੇਰੀ ਤੇ ਅੱਤ ਹੋ ਗਈ ਰੌਲਾ ਪਾਉਣ ਦੀ।
ਆਹੋ, ਮੈਂ ਸ਼ਦੈਣ ਵਾ ਨਾ, ਮੈਂ ਰੌਲਾ ਪਾਉਣ ਦੀ ਮੈਨੂੰ ਆਦਤ ਪੈ ਗਈ ਆ।
ਜਦੋਂ ਮੈਂ ਇੱਕ ਵਾਰੀ ਕਿਹਾ ਨਹੀਂ ਗੱਲ ਬਣਨੀ, ਨਹੀਂ ਬਣਨੀ, ਤੂੰ ਹਟਦੀ ਨਹੀਂ ਉਹ ਗੱਲ ਵੱਲ।
ਯਾਰ, ਮੇਰੀ ਗੱਲ ਵੱਲ ਗੌਰ ਕਰ ਲਓ, ਧਿਆਨ ਨਾਲ ਸੋਚੋ, ਜਿਹੜੀ ਮੇਰੀ ਮੇਰੇ ਅੰਦਰ ਤੜਫ ਪਈ ਆ ਨਾ, ਤੁਸੀਂ ਉਹਨੂੰ ਮਹਿਸੂਸ ਨਹੀਂ ਕਰ ਸਕਦੇ। ਮੈਂ ਆਪਣੇ ਮਨ 'ਚ ਪੂਰੀ ਧਾਰਨਾ ਕਰਕੇ ਬਹਿ ਗਈ ਆ ਵੀ ਮੈਂ ਉਹ ਮੇਰੀ ਕੁੜੀ ਆ, ਮੈਂ ਉਹਦੀ ਪਾਲਣਾ ਪੋਸ਼ਣਾ ਕਰਨੀ ਆ, ਮੈਂ ਉਹਦੇ ਵਾਸਤੇ ਇਹੋ ਜਿਹੇ ਕੱਪੜੇ ਲੈਣੇ ਆ, ਇਹੋ ਜਿਹੇ। ਜਦੋਂ ਬੰਦਾ ਆਪਣੇ ਦਿਮਾਗ ਤੇ ਉਹ ਗੱਲ ਸੋਚ ਲੇ ਨਾ, ਫਿਰ ਉਹ ਏਦਾਂ ਲੱਗਦਾ ਜਿੱਦਾਂ ਆਪਣਾ ਹੀ ਬੱਚਾ ਹੁੰਦਾ ਵਾ।
ਆਪ ਤਾਂ ਤੂੰ ਮਨ ਚ ਧਾਰਨਾ ਧਰ ਕੇ ਬਹਿ ਗਈ ਆ। ਤੈਨੂੰ ਪਤਾ ਪਿਓ ਦਾ ਕਿੰਨਾ ਸ਼ਰਾਬੀ ਆ, ਮੰਨ ਜੂਗਾ ਉਹ?
ਤਾਂ ਉਹ ਤੇ ਲਿਆਉਣੀ ਆ, ਉਹਦੀ ਪਰਵਰਿਸ਼ ਉੱਥੇ ਨਹੀਂ ਚੰਗੀ ਹੋਣੀ, ਸਾਡੇ ਘਰ ਆ ਜੂਗੀ, ਸਾਡੀ ਧੀ ਬਣ ਕੇ ਬਹਿ ਜੂਗੀ ਤੇ ਚੱਲ ਉਹਨੂੰ ਵਿਆਹਾਂਗੇ, ਜਵਾਈ ਭਾਈ ਸਾਡੇ ਘਰ ਆਊ ਜਾਊਗਾ, ਕਿੰਨਾ ਫਰਕ ਪੈਂਦਾ ਵਾ।
ਯਾਰ ਪਰ ਮੇਰਾ ਮਨ ਹੀ ਨਹੀਂ ਮੰਨਦਾ, ਮੈਂ ਦੱਸ ਕੀ ਕਰਾਂ?
ਰਘਬੀਰ, ਹੁਣ ਤੁਸੀਂ ਸਿੱਧੀ ਸਿੱਧੀ ਲੜਾਈ ਪਾਉਣ ਵਾਲੀ ਗੱਲ ਕਰਨ ਡੇ ਆਪਣੇ ਘਰ ਦੇ ਵਿੱਚ।
ਮੈਂ ਲੜਾਈ ਕੋਈ ਨਹੀਂ ਪਾਉਣ ਡਿਆ।
ਕਿੰਨੇ ਸਾਲ ਹੋ ਗਏ ਸਾਡੇ ਵਿਆਹ ਨੂੰ, ਜਦੋਂ ਉਦੋਂ ਦਾ ਨਹੀਂ ਹੋਇਆ ਤਾਂ ਹੁਣ ਕਿੱਥੋਂ ਹੋ ਜਾਊਗਾ ਗਾਂਹ ਗਾਂਹ? ਹੁਣ ਗਾਂਹ ਗਾਂਹ ਸਰੀਰ ਓਦਾਂ ਦਾ ਰਹਿਣ ਡਿਆ ਵਾ।
ਉਹ ਚੱਲ ਕੋਈ ਨਹੀਂ, ਤੂੰ ਬਹੁਤਾ ਮੇਰਾ ਸਿਰ ਨਾ ਖਾ, ਮੈਨੂੰ ਪੱਠੇ ਵੱਢ ਲੈਣ ਦੇ। ਪੱਠੇ ਵੱਢ ਕੇ ਫਿਰ ਮੈਂ ਉਹਨਾਂ ਫਿਰ ਬਾਅਦ ਚ ਵੇਹਨੇ ਕੀ ਕਰਨਾ ਤੇ ਕੀ ਨਹੀਂ ਕਰਨਾ।
ਮੈਨੂੰ ਨੀ ਪਤਾ, ਪੱਠੇ ਛੱਡ ਦੋ, ਪੱਠੇ ਸਾਰੀ ਉਮਰ ਹੀ ਵੱਢਣੇ ਆ। ਜਿਹੜੀ ਮੈਂ ਗੱਲ ਕਹਿਣ ਡਈ ਨਾ, ਉਹਦੇ ਤੇ ਗੌਰ ਪਾਓ।
ਉਹ ਯਾਰ ਅੱਗੇ ਪੱਠੇ ਮਾੜੇ ਆ, ਵੱਢ ਲੈਣ ਦੇ, ਕੋਈ ਨਹੀਂ ਕਰ ਲਾਂਗੇ ਗੌਰ।
ਤੁਸੀਂ ਤੇ ਮੇਰੇ ਆਖੇ ਲੱਗਣਾ ਹੀ ਨਹੀਂ, ਜਾਂ ਫਿਰ ਆਖੋ ਤੁਹਾਡੇ ਗਾੜੀ ਹੱਥ ਜੋੜੇ।
ਤੇ ਮੇਰੇ ਕੌਣ ਆਖੇ ਲੱਗਦਾ ਘਰ 'ਚ? ਤੂੰ ਆਖੇ ਲੱਗਦੀ ਆ, ਮੰਨਾ ਲੱਗਦਾ ਜਾਂ ਅਮਨ ਲੱਗਦੀ ਆ? ਜਿਹਨੂੰ ਕੋਈ ਸੁਣਾ ਤਾਂ ਉਹ ਲੜਨ ਪੈਂਦਾ ਗਾੜੀਆਂ।
ਬਿਲਕੁਲ ਨਹੀਂ, ਅੱਜ ਤੋਂ ਗਾਂਹ ਮੈਨੂੰ ਕੋਣ ਆ ਬੁਲਾਉਣਾ। ਤੁਹਾਡੇ ਰਾਹ ਅਲੱਗ ਤੇ ਮੇਰੇ ਰਾਹ ਅਲੱਗ ਵਾ ਹੁਣ ਅੱਜ ਤੋਂ ਗਾਂਹ। ਭਾਵੇਂ ਇੱਕ ਵੇੜੇ ਅਸੀਂ ਤੁਰੇ ਫਿਰਾਂਗੇ ਨਾ, ਪਰ ਇੱਕ ਦੂਜੇ ਤੋਂ ਆਪਾਂ ਕਵਾਵਾਂਗੇ ਨਹੀਂ, ਸਿੱਧੀ ਗੱਲ ਵਾ। ਜੇ ਤੁਸੀਂ ਨਹੀਂ ਨਾ ਮੇਰੀ ਮੰਨਣੀ ਤੇ ਫਿਰ ਜਾਓ।
ਯਾਰ ਤੈਨੂੰ ਆ ਜਨਾਨੀ ਨੂੰ ਬੰਦਾ ਕਿੱਦਾਂ ਸਮਝਾਵੇ?
ਕੀ ਸਮਝਾਉਣਾ?
ਜਾ ਹੁਣ ਜਾਨੀ, ਮੈਂ ਬੋਲਣਾ ਨਹੀਂ, ਫੇਰ ਆ ਗਈ ਆ ਲੜਨ।
ਚੰਗਾ ਏਦਾਂ।
ਜਾ। ਪਤਾ ਨਹੀਂ ਕਿਹੜੀ ਮਿੱਟੀ ਦੀਆਂ ਬਣੀਆਂ ਈ ਉਹ ਕਿ ਇੱਕ ਵਾਰੀ ਕਿਹਾ, ਦੋ ਵਾਰੀ ਕਿਹਾ, ਸਮਝ ਲੱਗ ਜਾਣੀ ਚਾਹੀਦੀ, ਪਰ ਇਹਨਾਂ ਨੂੰ ਨੀ ਸਮਝ ਲੱਗਦੀ। ਚੱਲ ਮਨ, ਜਿਹੜਾ ਕੰਮ ਕਰਨਾ ਉਹ ਤਾਂ ਕਰ, ਇਹ ਵੀ ਮੈਨੂੰ ਹੀ ਸਹਾਨ ਵਾ, ਵੱਢਣੇ ਤੇ ਮੈਨੂੰ ਹੀ ਪੈਣੇ ਆ।
ਮੈਂ ਵੀ ਮਾਂ ਦੀ ਧੀ ਨੀ ਜੇ ਤੁਹਾਨੂੰ ਮਨਾ ਕੇ ਨਾ ਛੱਡੂੰਗੀ ਤੇ। ਮੈਂ ਵੀ ਕਿੰਨਾ ਜ਼ੋਰ ਲਾਇਆ ਇਹ ਬੰਦੇ ਨੂੰ, ਆਖੇ ਨਹੀਂ ਲੱਗਦਾ। ਇਹਦਾ ਇਰਾਦਾ ਵੀ ਸਾਡੀ ਜ਼ਿੰਦਗੀ ਵੀਰਾਨ ਹੋ ਕੇ ਰਹਿ ਜੇ। ਏਦਾਂ ਦੇ ਪੱਥਰ ਵੀ ਮੰਨ ਜਾਂਦਾ ਵਾ, ਪੱਥਰ ਤੇ ਪਾਣੀ ਪਾਓ ਤੇ ਪੱਥਰ ਵੀ ਠੰਡਾ ਹੋ ਜਾਂਦਾ, ਪਰ ਇਹ ਬੰਦੇ ਦਾ ਦਿਲ ਪਤਾ ਨੀ ਕਿਸ ਤਰ੍ਹਾਂ ਦਾ ਵਾ। ਜਿੰਨੇ ਮਰਜ਼ੀ ਦਿਨ ਲੜਾਈ ਪਈ ਰਵੇ, ਮੈਂ ਵੀ ਲੜਾਈ ਪਾ ਕੇ ਛੱਡੂੰਗੀ ਜਿੰਨਾ ਚਿਰ ਮੈਨੂੰ ਕੁੜੀ ਲਿਆ ਕੇ ਨਾ ਦਿੱਤੀ। ਤੇ ਰੋਟੀ ਪਾਣੀ ਵੀ ਨੀ ਮੈਂ ਚੱਜ ਨਾਲ ਕਰਨਾ। ਰੋਟੀ ਪਾਣੀ ਕਰਨ ਨੂੰ ਜੀ ਨੀ ਕਰਦਾ ਤੇ ਕਰਨਾ ਕੀ ਆ।
ਜਿੱਥੋਂ ਪੱਠੇ ਚੰਗੇ ਸੀ ਉਥੋਂ ਹੱਲਾਂ ਫੇਰਤੀਆਂ ਜਵਾਨ ਹੋਣਾ ਨੇ। ਲੈ, ਉਹ ਹੀ ਬਹਿ ਗਈ ਉਹ ਜਾ ਕੇ ਹੁਣ। ਕੁਛ ਨੀ ਹਾਲ ਯਾਰ। ਇਹਨੇ ਆਖਣਾ ਮੈਂ ਤੇਰੇ ਨਾਲ ਬੋਲਣਾ ਨਹੀਂ ਤੇ ਗੁਜ਼ਾਰਾ ਸਾਡਾ ਦੋਵਾਂ ਦਾ ਨਹੀਂ ਬੋਲੇ ਤੋਂ ਬਗੈਰ ਇੱਕ ਦੂਜੇ ਨਾਲ। ਅੱਗੇ ਤੇ ਮਾਂ ਜੀਂਦੀ ਸੀ, ਉਹ ਮਨਾ ਲੈਂਦੀ ਸੀ, ਚਾਹੇ ਉਹਦੇ ਨਾਲ ਦੁੱਖ ਸੁੱਖ ਕਰ ਲਈਦਾ ਸੀ। ਕਸਮਾਂ ਨੂੰ ਖਾਂਦੇ ਪੱਠੇ, ਆਪੇ ਮੰਨਾ ਵੱਢ ਲੂਗਾ। ਵੇਖੀ ਜਾਂਦੀ ਕੀ ਕਰਨਾ, ਘਰ ਹੀ ਨਹੀਂ ਵੜਨਾ ਹੁਣ।
ਚੱਲ ਮਨਾ, ਅੰਦਰ ਜਾ ਕੇ ਕੋਈ ਕੰਮ ਕਰ ਲਾ। ਜੇ ਕੋਈ ਕੰਮ ਨਾ ਵੀ ਕੀਤਾ ਨਾ, ਤਾਂ ਵੀ ਅਮਨ ਨੇ ਲੜਨ ਪੈਣਾ ਵਾ ਵੀ ਦੀਦੀ ਬਾਹਰ ਹੀ ਜਾ ਕੇ ਬੈਠੀ ਰਹੀ ਆ। ਹੁਣ ਤੇ ਮੰਮੀ ਵੀ ਹੈ ਨੀ ਗੀ ਜਿਹਨੇ ਸਾਨੂੰ ਛੁਡਾ ਲੈਣਾ ਵਾ ਜਾਂ ਮੰਮੀ ਨੇ ਕੰਮ ਕਰ ਲੈਣਾ ਹੈ। ਇਹ ਹੁਣੇ ਹੁਣੇ ਕਿੱਥੇ ਸ਼ੂ ਮੰਤਰ ਹੋ ਗਿਆ ਵਾ? ਹੁਣੇ ਤੇ ਇੱਥੇ ਹੀ। ਪਤਾ ਨੀ ਲੈ ਵੀ ਬੰਦੇ ਨੂੰ ਕੀ ਹੁੰਦਾ ਵਾ, ਗੱਲ ਕਰਨ ਦੀ ਦੇਰ ਆ, ਰਾਤ ਵੀ ਪਤਾ ਨੀ ਕਿੱਥੇ ਚਲ ਗਈ ਕੱਲ ਸ਼ਾਮੀ ਪਈ। ਜਾਂਦੇ ਤੇ ਜਾਂਦੇ ਰਹੋ, ਇੱਥੇ ਕੋਈ ਡਰਾਮੇ ਨੀ ਤੁਹਾਡੇ ਚੱਲਣੇ। ਹਾਏ ਹਾਏ, ਇਹ ਕਿੱਧਰ ਨੂੰ ਤੁਰੇ ਜਾਣ ਡਏ ਆ? ਦੱਸ ਉੱਥੇ ਕਿਹੜੇ ਅੰਬ ਪੱਕੇ ਆ? ਰਾਤੀ ਵੀ ਇੱਧਰ ਨੂੰ ਪਤਾ ਨੀ ਕਿੱਧਰ ਨੂੰ ਗਏ ਸੀ, ਵਾਹਵਾ ਹਨੇਰੇ ਹੋਏ ਆਏ ਤੇ ਨਾ ਮੈਂ ਪੁੱਛਿਆ ਹੀ ਆ। ਅੱਧੇ ਪੱਠੇ ਹੁਣ ਵੱਢੇ ਵੀ ਨਹੀਂ ਆ। ਐ ਮੈਨੂੰ ਪੱਠੇ ਵੱਢ ਲੈਣ ਦੇ, ਵੱਢ ਲੈਣ ਦੇ, ਹੁਣ ਪਤਾ ਨੀ ਕਿੱਥੇ ਚਲ ਗਏ। ਇੰਨਾ ਮੇਰੀਆਂ ਗੱਲਾਂ ਦਾ ਗੁੱਸਾ ਆ ਗਿਆ ਭਲਾ। ਚੱਲ ਜਾਂਦੇ ਤੇ ਜਾਂਦੇ ਰਹਿਣ ਦੇ, ਮੈਂ ਕੋਈ ਕੰਮ ਕਰ ਲਾਂ।
ਮਨਪ੍ਰੀਤ ਦੀ ਆਈਡੀ ਵੇ ਕਿੱਦਾਂ ਦਾ ਝੰਡਾ ਲਾਇਆ ਯੂ ਐਸ ਏ ਦਾ, ਕਿੱਦਾਂ ਹੁਣ ਜੀਨਾ ਪਾਉਂਦੀ ਹੈ। ਹੈਂ?
ਸਾਰੇ ਕਿਤੇ ਮੈਂ ਸਰਾਣਾ ਲੱਭ ਕੇ ਆਈ ਤੇ ਸਰਾਣਾ ਇੱਥੇ ਰੱਖਿਆ ਆ। ਛੱਡੋ ਸਰਾਣਾ।
ਕੀ ਹੋਇਆ ਵਾ?
ਤੁਹਾਨੂੰ ਕੀ ਹੋ ਗਿਆ?
ਆ ਵੇਲਾ ਜਿਹਨੇ ਮਿਹਣੇ ਮਾਰਦੀ, ਵਿਆਹ ਹੋ ਗਿਆ ਈ ਉਹਦਾ।
ਕਿਹਦਾ?
ਮਨਪ੍ਰੀਤ ਦਾ।
ਵਿਆਹ ਹੋ ਗਿਆ?
ਤੇ ਹੋਰ।
ਉਹ ਕਦੋਂ?
ਮੈਨੂੰ ਕਿਹੜਾ ਪੁੱਛ ਕੇ ਕਰਾਇਆ ਉਹਨੇ?
ਚੱਲ ਵਧੀਆ ਹੋਇਆ ਹੋ ਗਿਆ ਤੇ ਅਗਲੀ ਨੇ ਵੀ ਕਰਾਉਣਾ ਹੀ ਸੀ, ਤੁਸੀਂ ਤੇ ਕਰਾ ਲਿਆ।
ਤੂੰ ਹੋ ਗਈ ਸੌਖੀ ਹੁਣ?
ਮੈਂ ਪਹਿਲਾਂ ਵੀ ਸੌਖੀ ਸੀ।
ਹੂੰ।
ਔਖੇ ਤੇ ਹੁਣ ਤੁਸੀਂ ਹੋਏ ਹੋਣੇ ਹੈਂ।
ਬਹੁਤ ਔਖਾ ਮੈਂ ਆਗੇ।
ਹਾਂ, ਯਾਦ ਆਉਂਦੀ ਹੋਣੀ ਹੁਣ।
ਉਹ ਜਾ ਕੰਮ ਕਰ ਆਪਣਾ।
ਦੁੱਖ ਲੱਗਾ ਹੋਣਾ ਦੇਖ ਕੇ।
ਦੁੱਖ ਲੱਗਾ ਇੱਥੇ।
ਲੱਗਾ ਤੇ ਹੋਣਾ ਹੀ ਆ।
ਲੈ ਸਦੈਨ ਨੇ ਸਦੈਨ ਨੇ ਨਾ
ਕਿੱਦਾਂ ਦੇਖਣ ਦੇ ਉਹਨੂੰ। ਇਹਦੀ ਆਈਡੀ ਕਿੱਥੋਂ ਲੱਭ ਲਈ ਤੁਸੀਂ?
ਮੈਂ ਉਹ ਕਹਿਣ ਲੱਗਾ ਸਦੈਨ ਨੇ ਆਈਡੀ ਪਬਲਿਕ ਕੀਤੀ ਆ।
ਆਹੋ, ਕਿ ਦਿਖਾਉਣਾ ਨਹੀਂ ਉਹਨੇ ਹੁਣ ਤੁਹਾਨੂੰ?
ਉਹ ਜਾ ਕੰਮ ਕਰ ਆਪਣਾ।
ਹਾਏ ਦੇਖੀ, ਦੁੱਖ ਤੇ ਲੱਗਾ ਹੋਣਾ।
ਹੂੰ। ਉਹ ਯਾ ਹੱਦ ਹੋ ਗਈ ਤੇਰੇ ਵਾਲੀ।
ਹਾਏ ਹਾਏ।
ਲੈ ਮੈਂ ਚੱਲ ਜਾ।
ਤੁਸੀਂ ਕਿੱਥੇ ਜਾਣਾ ਹੁਣ? ਤੇ ਮੈਂ ਤੁਹਾਨੂੰ ਆ ਵੀ ਨਹੀਂ ਮਿਹਣਾ ਮੈਂ ਮਾਰ ਸਕਦੀ ਵੀ ਚਲ ਜਾਓ ਉਹਦੇ ਕੋਲੋਂ ਯੂ ਐਸ ਏ।
ਹੁਣ ਖੜਦੀ ਮੈਨੂੰ ਅਗਲੀ
ਆਹੋ, ਹੋਰ ਕੀ ਆ।
ਆਸਾ ਤੇ ਪਾਣੀ ਪੈ ਗਿਆ।
ਵਧੀਆ ਗੱਲ ਆ ਵਿਆਹ ਹੋ ਗਿਆ ਤੇ।
ਆਸਾ ਤੇ ਪਾਣੀ ਪੈ ਗਿਆ ਯਾਰ। ਜਾ ਵੇਖ ਲਈਏ ਕਿੱਦਾਂ ਮਿਹਣੇ ਮਾਰਦੀ ਮੈਨੂੰ। ਚੱਲ ਚੰਗਾ ਵਾ, ਅੱਗੇ ਵਧੀ ਲਾਈਫ 'ਚ।
Baljit Baljit Baljit.
ਤੁਸੀਂ ਕਿੱਥੇ ਚਲ ਗਏ ਸੀ ਸਵੇਰੇ ਸਵੇਰੇ?
ਮੈਂ ਕਿਤੇ ਕੰਮ ਹੀ ਗਿਆ ਸੀ।
ਕੀ ਕੰਮ ਸੀ ਤੁਹਾਨੂੰ ਏਡਾ?
ਆ ਹੀ।
ਹਾਏ, ਲੈ ਤਾਂ ਇਹਨੂੰ।
ਤੇ ਹੋਰ।
ਹਾਏ, ਮੈਂ ਤੇ ਆਖਿਆ ਫਿਰ ਤੁਸੀਂ ਮੰਨਣਾ ਹੀ ਨਹੀਂਗਾ।
ਉਹ ਕੁਝ ਗੱਲਾਂ ਨਾ ਮੰਨਣੀਆਂ ਹੀ ਪੈਂਦੀਆਂ ਵਾ।
ਹਾਏ, ਏਡੀ ਛੇਤੀ ਤੁਸੀਂ ਮੰਨ ਵੀ ਗਏ ਤੇ ਫਿਰ ਇਹਦਾ ਹੁਣ ਆਪਾਂ ਨਾਂ ਕੀ ਰੱਖਾਂਗੇ?
ਨਾ ਇਹਦਾ ਰੱਖਣਾ ਭਾਗ ਕੌਰ।
ਹਾਏ, ਭਾਗਾਂ ਵਾਲੀ ਫਿਰ ਮੇਰੀ ਧੀ ਹੈ।
ਅੱਜ ਕਰਮਾਂ ਵਾਲੜੇ ਹੋ ਗਏ, ਦਾਤ ਮਿਲੀ ਏ ਧੀ ਦੀ, ਕਮੀ ਪੂਰੀ ਹੋ ਗਈ ਜ਼ਿੰਦਗੀ 'ਚ, ਇੱਕ ਫੁੱਲਾਂ ਵਰਗੇ ਜੀ ਦੀ। ਧੀਏ ਪਿਆਰੀਏ ਨੀ, ਦਿਲਦਾਰੀਏ ਨੀ, ਤੇਰੇ ਉੱਤੋਂ ਵਾਰ ਦੇਣੀ
ਅਮਨ, ਅਮਨ, ਭੱਜ ਕੇ ਆਈ ਮੰਨੇ।
ਜ਼ਿੰਦਗੀ ਸਾਰੀਏ ਨੀ, ਧੀਏ ਪਿਆਰੀਏ।
ਕੀ ਨਹੀਂ ਹੁੰਦਿਆ, ਮੈਂ ਦੇਖਣ ਨੀ, ਮੈਂ ਦੀਦੀ ਪਤਾ ਨੀ ਕਿੱਧਰ ਚਲ ਗਏ ਬਾਹਰ।
ਮੈਂ ਝਾੜੂ ਫੇਰਨ ਡਈ ਤੇ ਇਹਨਾਂ ਨੇ ਅਚਾਨਕ ਆਵਾਜ਼ ਮਾਰੀ, ਮੈਂ ਕਿਹਾ ਵੇਖਾਂ ਸਹੀ ਕਿੱਥੇ।
ਹਾਏ ਸੱਚੀ ਦੀਦੀ ਬੜੀ ਖੁਸ਼ੀ ਹੁੰਦੀ।
ਚਲੋ ਹੁਣ ਅੰਦਰ ਚਲੋ, ਤੇਰੇ ਕੱਪੜੇ ਕੁਪੜੇ ਬਦਲੋ ਪਹਿਲਾਂ।
ਹਾਏ, ਮੇਰੀ ਗੱਲ ਸੁਣੋ, ਹੁਣ ਨਾ ਨਵੇਂ ਨਵੇਂ ਬੜੇ ਕੱਪੜੇ ਲੈ ਕੇ ਆਉਣੇ ਮੈਂ।
ਕੋਈ ਨੀ, ਲੈ ਆਉਨੇ ਆ।
ਮੈਨੂੰ ਵੀ ਤਾਂ ਪਤਾ ਲੱਗੇ ਕਿ ਬੱਚੇ ਦੇ ਕੱਪੜੇ ਆਉਂਦੇ ਕਿੱਦਾਂ ਦੇ, ਕਿੰਨੇ ਕਿੰਨੇ ਸੋਹਣੇ ਲੱਗਦੇ ਜਦੋਂ ਟੰਗੇ ਹੁੰਦੇ ਹਨਾ।
ਹੂੰ ਹੂੰ ਆਓ ਤੇ ਹੋਰ।
ਤੇ ਜਿਹੜੇ ਟੰਗੇ ਕੱਪੜੇ ਹੁੰਦੇ ਨਾ, ਉਹੋ ਹੀ ਲੈ ਕੇ ਆਇਆ ਕਰਨੇ ਮੈਂ ਹੁਣ।
ਕੋਈ ਨੀ ਦੀਦੀ, ਚੱਲਾਂਗੇ ਆਪਾਂ ਹੁਣ ਸ਼ਾਪਿੰਗ ਕਰਨੇ ਸੋਹਣੇ ਸੋਹਣੇ
ਚਲੋ ਦੋਵੇਂ ਦਰਾਣੀ ਜਠਾਣੀ ਚੱਲ ਜਿਓ।
ਤੇ ਮੰਨਾ ਕਿੱਥੇ ਆ?
ਅੰਦਰ ਹੀ ਹੋਣੇ ਆ ਵੀ।
ਚਲੋ ਅੰਦਰ ਲੈ ਜਾਣਗੇ ਨਾ, ਬਾਹਰ ਖਿਲਾ ਛੱਡਣਾ ਵਾ।
ਚਲੋ
ਹਾਏ ਭਾਜੀ, ਸੱਚੀ ਮੈਨੂੰ ਤਾਂ ਯਕੀਨ ਨਹੀਂ ਹੁੰਦਿਆ।
ਚਲੀਏ।
ਹਾਏ ਦੀਦੀ, ਰੁਕ ਤੇ ਜਾਓ।
ਹਾਏ ਹਾਏ, ਹੁਣ ਕੀ ਹੋਇਆ ਵਾ?
ਰੁਕ ਜਾਓ, ਮੈਂ ਤਾਂ ਤੇਲ ਚੋਣਾ ਹੈ, ਏਦਾਂ ਥੋੜੀ ਲੈ ਕੇ ਜਾਣੀ ਆ।
ਹਾਏ ਹਾਏ, ਇਹਨੇ ਤੇ ਮੈਨੂੰ ਡਰਾ ਹੀ ਦਿੱਤਾ ਸੀ।
ਯਾਰ ਮੈਂ ਡਰਾ ਹੀ ਖੜੇ, ਮੈਂ ਪਤਾ ਨੀ ਕੀ ਹੋ ਗਿਆ ਈ ਹੁਣ।
ਹੁਣ ਇਹਨਾਂ ਆਪਾਂ ਸੋਹਣੇ ਸੋਹਣੇ ਕੱਪੜੇ ਪਾਵਾਂਗੇ ਹਨਾ।
ਤੇ ਹੋਰ ਵਾਲਾਂ ਵੂਲਾਂ ਨੂੰ ਤੇਲ ਤੂਲ ਲਾ ਕੇ ਨਵਾਲ ਧਵਾਲ ਕੇ ਟਿੱਚ ਕਰ ਇਹਨੂੰ ਹੁਣ।
ਚਲੋ ਠੀਕ ਆ।
ਹਾਂ,
ਕੀ ਖਾਣਾ ਮੇਰੇ ਪੁੱਤ ਨੇ? ਹੈ, ਰੋਟੀ ਖਾਣੀ?
ਸਭ ਕੁਛ ਖਾਊਗੀ ਹੁਣ। ਆਰੇ ਲਾਉਣ ਮੈਂ ਸੰਤਰੇ ਫਿਰ ਦੋ ਫੜ ਲਏ ਉੱਥੋਂ। ਮੈਂ ਕਿਹਾ ਲਾਰੇ ਲੱਗੀ ਰਹੂ, ਤੁਰੀ ਆਊਗੀ ਮੇਰੇ ਨਾਲ।
ਆਏ ਹਾਏ, ਤੁਸੀਂ ਵੀ ਕਿਤੇ ਕੋਈ ਚੱਜ ਦੀ ਚੀਜ਼ ਲੈ ਦਿੰਦੇ ਹਾਂ।
ਓਏ ਭਾਈ ਕੋਈ ਹੈ ਹੀ ਸੰਤਰੇ, ਹੋਰ ਕੱਖ ਨੀ, ਜਾਂ ਗਾਜਰਾਂ ਸੀ।
ਸਿੱਧਾ ਇਹਨੂੰ ਸ਼ਹਿਰ ਖੜਨਾ ਸੀ, ਉੱਥੋਂ ਕੱਪੜੇ ਪਵਾ ਕੇ ਲਿਆਉਣਾ ਸੀ ਸੋਹਣੇ ਸੋਹਣੇ, ਤੇ ਫੇਰ ਹੀ ਆਪਾਂ।
ਉਹ ਸਿਧਾਣੇ ਮੈਂ ਤੇ ਤੁਰ ਕੇ ਗਿਆ, ਮੈਂ ਕਿਹੜਾ ਕੋਈ ਮੋਟਰਸਾਈਕਲ ਤੇ ਗਿਆ।
ਹਾਏ, ਕਿੰਨੀ ਸੋਹਣੀ ਆ ਯਾਰ, ਬੱਚਿਆਂ ਨਾਲ ਹੀ ਰੌਣਕਾਂ ਹੁੰਦੀਆਂ ਹਨਾ।
ਤੇ ਹੋਰ।
ਹਾਏ, ਇਹਨੇ ਕਿੰਨਾ ਟਾਈਮ ਲਾਤਾ ਅਮਨ ਨੇ।
ਓਏ ਅਮਨ ਆ ਜਾ।
ਉੱਧਰ ਵੀ ਫੇਂਡੀ ਆ।
ਮੈਂ ਤਾਂ ਤੇਲ ਲੈ ਕੇ ਚੱਲੀ ਸੀ।
ਕੀ ਹੋਇਆ ਵਾ?
ਉਹ ਭਾਜੀ ਕੁੜੀ ਲੈ ਆਏ।
ਕੁੜੀ ਲੈ ਆਏ?
ਤੇ ਹੋਰ ਕੀ, ਮੈਨੂੰ ਤੇ ਆਪੇ ਨੀ ਯਕੀਨ ਹੁੰਦਿਆ, ਮੈਂ ਕਿਹਾ ਚੱਲ ਤੇਲ ਚਵਾ ਦਿੰਨੀ, ਆ ਜਾਓ।
ਹਾਂ, ਮੈਂ ਤਾਂ ਅੱਗੇ ਕਹਿਣੀ, ਮੈਂ ਤਾਂ ਥੱਕ ਗਈ ਆ, ਨਾਲੇ ਇਹ ਵੀ ਵਿਚਾਰੀ ਥੱਕ ਗਈ, ਇਹਨੂੰ ਕੋਈ ਖਾਣ ਪੀਣ ਨੂੰ ਦਿੰਨੇ
ਇੰਨਾ ਟਾਈਮ ਲਾਤਾ ਹੀ ਦੱਸ ਇਹਨੇ। ਤੇ ਹੋਰ। ਆ
ਉਹ ਆ ਗਈ, ਆ ਗਈ,
ਆ।
ਗਈ, ਆ ਗਈ, ਆ ਗਈ।
ਮੈਨੂੰ ਤੇ ਖੁਸ਼ੀ ਦੇ ਮਾਰੇ ਤੇਲ ਹੀ ਨੀ ਲੱਭਣ ਡਿਆ ਸੀ।
ਲੈ।
ਹਾਂ, ਤੂੰ ਤੂੰ ਮੈਨੂੰ ਦੱਸ ਦਿੰਦਾ, ਮੈਂ ਚੱਲ ਜਾਂਦਾ ਉਹਦੇ ਨਾਲ।
ਉਹ ਮੈਂ ਮਾਨਾ ਸਲਾਮਾਂ ਕਰਦਾ ਕਰਦਾ ਚੱਲ ਗਿਆ।
ਹਾਂ।
ਚੱਲ ਹੁਣ ਤੇ ਚੱਲ ਗਿਆ।
ਭਰਾਵਾ।
ਨਹੀਂ ਤੇ ਮੇਰਾ ਸ਼ਗਨ ਕਿੱਥੇ ਆ?
ਸ਼ਗਨ ਸ਼ਗਨ ਤੇ ਅਮਨ ਮੈਂ ਸਾਰਾ ਉੱਥੇ ਹੀ ਦੇ ਆਇਆ ਆ, ਵੇਖ ਤੇ ਮੈਨੂੰ
ਤੇ ਹੋਰ।
ਉਹ ਸਗੋਂ ਤੈਨੂੰ ਮੈਂ ਦੇ ਦੂੰਗਾ ਘਰ ਤੋਂ ਆੜ, ਕੋਈ ਗੱਲ ਨਹੀਂ।
ਜੇਬਾਂ ਵੀ ਖਾਲੀ ਹੋ ਗਈਆਂ।
ਲక్ష్ਮੀ ਘਰ ਆਈ ਆ, ਇਹ ਲక్ష్ਮੀ ਆ।
ਲੈ, ਪੈਸਿਆਂ ਦੀ ਕਿਹੜੀ ਗੱਲ ਆ ਅਮਨ, ਮੈਂ ਤੈਨੂੰ ਦੇ ਦੂੰਗੀ।
ਘਰ ਜਾ ਕੇ ਅੰਦਰ ਜਾ ਕੇ ਦਿੰਦਾ।
ਦੱਸ ਕਿੰਨੇ ਚਾਹੀਦੇ, ਸੂਟ ਬਣਾ ਕੇ ਦਊਂਗੀ ਤੈਨੂੰ ਮੈਂ।
ਨਹੀਂ ਨਹੀਂ ਦੀਦੀ, ਮੈਂ ਮਜ਼ਾਕ ਕਰਦੀ, ਚਲੋ ਆ ਜਾਓ।
ਚੱਲ ਆ ਅੰਦਰ ਲੈ ਕੇ।
ਇਹ ਲక్ష్ਮੀ ਆਈ, ਲక్ష్ਮੀ।
ਚੱਲ ਠੀਕ ਆ ਗਿਆ।
ਆਹੋ।
ਕਿੱਦਾਂ ਸੋਹਣੀ ਲੱਗਣੀ?
ਬਹੁਤ ਸੋਹਣੀ ਹੈ।
ਹੁਣ ਇਹਨੂੰ ਕਲਿੱਪ ਕਲੁੱਪ ਲਾਉਂਦੇ ਆ।
ਹਾਂ, ਇੱਧਰ ਮੁੰਡਾ ਲੱਗਣ ਡਈ ਆ।
ਆਹੋ, ਇਹਨੂੰ ਤੋਰ ਕੇ ਵਾੜਨਾ ਅੰਦਰ।
ਮੈਂ ਵੀ ਇਹੋ ਹੀ ਸੋਚਣ ਡਈ ਸੀ ਵੀ ਇਹਨੂੰ ਆਪਣੇ ਕਦਮਾਂ ਨਾਲ ਹੀ ਅੰਦਰ ਵਾੜਾਂ ਵਾੜਨਾ ਵਾ।
ਆਹੋ। ਚੱਲ।
ਚਲੋ ਅੰਦਰ, ਚਲੋ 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 ਚਲੋ।
ਚਲੋ ਬਾਗ ਅੰਦਰ ਚਲੋ। ਆ ਜਾਓ, ਆ ਜਾਓ, ਚੱਲੀਏ ਅੰਦਰ।
ਤੇ ਤਾਂ ਚੁੱਕ ਲਾ ਹੁਣ।
ਆਜੋ ਆਈ ਘਰ ਚ ਰੌਣਕਾਂ ਆ ਗਈਆਂ, ਰੌਣਕਾਂ।
ਹੋਰ।
ਚੱਲ ਅਮਨ ਆ ਜਾ ਤੇ ਫਟਾਫਟ ਹੁਣ ਨਾ ਇਸੇ ਖੁਸ਼ੀ ਚ ਚਾਹ ਬਣਾ ਦੇ।
ਚਾਹ ਕੋਈ ਨੀ ਬਣਾ ਲੈਣੀ।
ਆਈ
ਹਾਂ,
ਆ ਲਓ ਫੜੋ ਆਪਣੀ ਧੀ ਨੂੰ।
ਤੂੰ ਕਿੱਥੇ ਚੱਲੀ ਆ?
ਆਉਣੀ ਆ ਹੁਣੇ, ਦੱਸਦੀ ਆਣ ਕੇ।
ਅੱਛਾ, ਆ ਜਾ ਇੱਧਰ।
ਤੇ ਵੀਰ ਘਰ ਲੜਾਈ ਪਈ ਤੇ ਤੂੰ ਮੈਨੂੰ ਮੈਨੂੰ ਦੱਸ ਦਿੰਦਾ ਜਾਂ ਚੱਲ ਜਾਣਾ ਮੈਂ।
ਉਹ ਯਾਰ ਦੱਸਣਾ ਕਿ ਤੈਨੂੰ ਪਤਾ ਕੱਲ ਵੀ ਲੜਦੀ ਰਹੀ ਸਾਰੀ ਰਾਤ ਮੇਰੇ ਨਾਲ, ਨੀਂਦ ਮੈਨੂੰ ਆਈ ਨਹੀਂ। ਮੈਂ ਸੋਚਾਂ ਸੋਚਦਾ ਰਿਹਾ। ਫਿਰ ਸ਼ਾਮੀ ਜਦੋਂ ਮੈਂ ਬਾਹਰ ਗਿਆ ਨਾ ਤਾਂ ਮੈਂ ਘਰ ਲੇਟ ਵੜਿਆ।
ਹੂੰ।
ਕੋਈ ਬੰਦਾ ਟੱਕਰ ਪਿਆ ਮੈਨੂੰ ਸਿਆਣਾ, ਆਂਦਾ ਜੇ ਤੇਰੇ ਐਸ ਫੈਸਲੇ ਨਾਲ ਕਿਸੇ ਦੀ ਜ਼ਿੰਦਗੀ ਬਦਲਦੀ ਹੈ ਨਾ ਤੇ ਬਦਲ ਲੈਣ ਦੇ, ਤੂੰ ਬੱਚਾ ਲੈ ਆਈ ਆ।
ਚਲ ਵਧੀਆ ਕੀਤਾ ਕਿ ਰੌਣਕ ਲੱਗੀ ਘਰ 'ਚ।
ਆਹ ਤੇ ਹੋਰ ਵੇਖਿਆ ਕਿੰਨੀ ਸੁਲੱਖਣੀ, ਰੋਂਦੀ ਨਹੀਂ ਮਾਸਾ ਵੀ।
ਹਾਰ ਕੇ ਸੌਖੇ ਮੰਨ ਕੇ ਘਰ ਦੇ ਦੇ।
ਉਹ ਪਿਓ ਤੈਨੂੰ ਪਤਾ ਵਾ ਸ਼ਰਾਬੀ ਜਿਹਾ ਹੈਗਾ।
ਹੂੰ।
ਉਹ ਨਖਰੇ ਨੁਖਰੇ ਕਰਦਾ, ਫਿਰ ਉਹਦੇ ਚਾਚੇ ਤਾਏ ਆਏ ਸਾਰੇ, ਉਹਨਾਂ ਨਾਲ ਗੱਲਬਾਤ ਕੀਤੀ ਤੇ ਰੁਪਈਆ ਵੀਹ ਹਜ਼ਾਰ ਉਹਨਾਂ ਲੈ ਲਿਆ ਮੇਰੇ ਕੋਲੋਂ।
ਆ। ਲਿਖਾ ਲਿਆ ਕੁਝ?
ਉਹ ਸਾਰਾ ਕੁਝ ਮੈਂ ਲਿਖਾ ਲਿਆ ਵਾ।
ਚਲੋ ਵਧੀਆ।
ਵਸੀਕੇ ਵਾਲਾ ਮੈਂ ਸੱਦ ਲਿਆ ਸੀ ਉੱਥੇ ਹੀ। ਤੂੰ ਆਂਦਾ ਬਾਕੀ ਗੱਲ ਮੈਂ ਮੋਹਰਾਂ ਮਾਰਾਂ ਲਵਾ ਕੇ ਤੁਹਾਨੂੰ ਦੇ ਦੂੰਗਾ ਤੇ ਮੁੜ ਕੇ ਐਸਡੀਐਮ ਦੇ ਪੇਸ਼ ਹੋ ਜਿਓ ਇੱਕ ਵਾਰੀ।
ਚੱਲ ਠੀਕ ਆ, ਬਾਕੀ ਤੇਰੇ ਅੱਖਾਂ ਸਾਹਮਣੇ ਹੀ ਆ।
ਆਹ ਤਾਂ ਹੋਰ।
ਹਾਂ।
ਹੂੰ ਹੂੰ।
ਆਹ ਕੀ ਲੈ ਕੇ ਚੱਲੇ ਦੀਦੀ?
ਆ ਜਾ, ਤੈਨੂੰ ਦੱਸਦੀ ਆ।
ਕੀ ਆ ਇਹਦੇ ਵਿੱਚ?
ਆ ਤੇ ਜਾ।
ਹਾਏ ਕਿੰਨੇ ਸੋਹਣੇ ਆ। ਇਹ ਕਿਹਦੇ ਲਈ ਲਏ ਤੁਸੀਂ?
ਭਾਬੀ ਨੂੰ।
ਇਹ ਮੈਂ ਕਿਸੇ ਨੂੰ ਨਹੀਂ ਦੱਸਿਆ, ਇਹ ਮੈਂ ਲਿਆ ਕੇ ਰੱਖ ਲਏ ਸੀ ਮੰਨੇ।
ਹੂੰ।
ਮੈਂ ਆਪਣੇ ਭਤੀਜੇ ਨੂੰ ਲੈ ਕੇ ਦਿੱਤੇ ਸੀ, ਫਿਰ ਮੈਂ ਆਪਣੇ ਵਾਸਤੇ ਵੀ ਲੈ ਲਏ। ਮੈਂ ਤੇ ਸੋਚਿਆ ਸੀ ਕਦੇ ਰੱਬ ਪੌੜੂਗਾ ਹੀ, ਪਰ ਰੱਬ ਨੇ ਮੇਰੀ ਸੁਣੀ ਨਹੀਂ। ਜੋ ਕਿਸਮਤ ਵਿੱਚ ਹੁੰਦਾ ਨਾ ਉਹੀ ਮਿਲਦਾ ਵਾ, ਆਪਣੇ ਸੋਚਿਆ ਕੁਛ ਨਹੀਂ ਹੁੰਦਾ।
ਚੱਲ ਭਾਬੀ ਹੁਣ ਗੱਲਾਂ ਹੋਟਾ ਕਰ, ਹੁਣ ਆ ਗਈ ਖੁਸ਼ੀ ਆ ਗਈ ਘਰ।
ਕਿੰਨੇ ਸੋਹਣੇ ਆ। ਓਦਾਂ ਦੀ ਤੁਹਾਨੂੰ ਮੁੰਡਾ ਚਾਹੀਦਾ ਸੀ।
ਚੱਲ ਕੋਈ ਨੀ ਹੁਣ ਅਮਨ, ਨਹੀਂ ਮੁੰਡਾ ਹੋਇਆ ਤੇ ਕੋਈ ਨੀ, ਧੀ ਵੀ ਹੋ ਜਾਂਦੀ ਤੇ ਕੋਈ ਨੀ।
ਅਮਨ ਛੱਡ ਹੁਣ ਤੂੰ ਗੱਲਾਂ ਇਹ ਗੱਲਾਂ।
ਚੱਲ ਹੁਣ ਇਹ ਵੀ ਮੇਰੀ ਧੀ ਆ। ਮੰਨੇ ਪਾ ਕੇ ਤੇ ਵੇਖ ਭਲਾ।
ਆਹੋ ਇਹ ਤੇ ਆ।
ਲਿਆ ਇਹ ਆ ਪਿਆ ਨਾ।
ਇਹ ਕੋਟ।
ਨਿੱਕੇ ਨਿੱਕੇ ਕਿੰਨੇ ਸੋਹਣੇ ਆ।
ਮੈਂ ਇਹਨੂੰ ਪਾ ਕੇ ਹੰਢਾ ਦੇਣੇ ਆ,
ਹਾਂ ਪੂਰੇ ਆ ਗਏ ਆ।
ਇਹ ਵੀ ਹੈਗੇ ਆ।
ਜਰਾਬਾਂ ਨਾ ਆਪੇ ਆ ਜਾਣੀਆਂ।
ਹੂੰ। ਓਦਾਂ ਦੀਦੀ ਆਪਾਂ ਲਿਆਵਾਂਗੇ ਸੋਹਣੇ ਸੋਹਣੇ ਹੋਰ ਵੀ।
ਨਹੀਂ ਹੁਣ ਹੋਰ ਸੈਂਡਲ ਸੁੰਡਲ ਲਿਆ ਦਾਂਗੇ, ਇਹ ਘਰੇ ਪਾ ਕੇ ਹੰਢਾ ਦਾਂਗੇ, ਵਾਂਢੇ ਵਾਸਤੇ ਲੈ ਆਵਾਂਗੇ ਹਨਾ।
ਆਹ ਆਹੋ ਚੱਲ ਤੁਸੀਂ ਲਏ ਸੀ ਤੇ ਚੱਲ ਕੰਮ ਆ ਗਏ।
ਅਈ ਸ਼ਾਬਾਸ਼ ਇਹ
ਹੂੰ।
ਉਹ ਉਹਨਾਂ ਨੇ ਇੱਕ ਬੀਜੂ ਜਿਹਾ ਮੇਰੇ ਕੋਲੋਂ ਹੀ ਲੱਥ ਗਿਆ ਵਾ।
ਆ ਤੋਰਾ। ਅੱਛਾ
ਹੁਣ ਇੰਨੇ ਚਿਰਾਂ ਦੇ ਰੱਖੇ, ਕੱਢ ਕੱਢ ਕਹਿੰਦੀ ਰਹਿੰਦੀ ਹੁੰਦੀ ਸੀ ਤੇ ਉਹ- ਆਹੋ।
ਚੱਲ ਕੋਈ ਨਹੀਂ। ਉਹ ਵੇਖ ਰੱਖਿਆ ਜੀ ਖਰਾਬ ਹੋ ਜਾਂਦੀ ਹੈ।
ਚਲੋ ਤੁਸੀਂ ਚਾਹ ਪੀਓ, ਮੈਂ ਡੱਬੀ ਡੁੱਬੀ ਲੈ ਕੇ ਆਵਾਂ।
ਜਾ ਲੈ ਆ ਤੇ Baljit ਇਹਨੂੰ ਮੈਂ ਤਿਆਰ ਸ਼ਿਆਰ ਕਰੋ।
ਹਾਂ, ਚੱਲ ਲੈ ਆ।
ਹਾਂ, ਫਿਰ
ਹਾਂ, ਕੋਈ ਨਹੀਂ, ਕਰ ਲੈਂਦੇ ਆ।
ਗੀਜ਼ਰ 'ਚ ਪਾਣੀ ਕਰ ਲਓ, ਕੱਢ ਤੈਨੂੰ ਆਲੂ ਇਹਦੇ ਉੱਪਰ ਹੀ ਪਹਿਲਾਂ।
ਠੀਕ।
ਆਹੋ, ਨਵਾ ਤੇ ਦਿੰਨੇ ਆ ਤੇ ਕੱਪੜੇ ਕੁੱਪੜੇ ਦੀਦੀ ਹੁਣ ਫੇਰ ਕਿੱਦਾਂ ਕਰਨਾ?
ਇਹ ਕੱਪੜੇ ਕੋਈ ਨਹੀਂ ਹੈਗੇ ਆ, ਮੈਂ ਲਿਆ ਕੇ ਰੱਖੇ ਆ ਥੋੜੇ ਬਹੁਤੇ, ਇੱਕ ਦੋ ਸੂਟ, ਬਾਕੀ ਫੇਰ ਲੈ ਆਵਾਂਗੇ।
ਵਾਹ ਦੀਦੀ, ਤੁਹਾਨੂੰ ਜਿੱਦਾਂ ਸਾਰਾ ਪਤਾ ਸੀ ਵੀ ਹਾਂ ਕੁੜੀ ਨੇ ਆਉਣਾ ਘਰ 'ਚ ਤੇ ਕੱਪੜੇ ਲੈਣੇ ਆ।
ਹਾਏ ਮੰਮਾ, ਆਹ ਕੌਣ ਵਾ?
ਇਹ ਸਾਡੀ ਕੁੜੀ, ਸਾਡੀ ਕੁੜੀ ਤੇ ਹੋਰ
ਹੈਂ? ਹੁਣ ਮੈਂ ਤਾਂ ਖੇਡਿਆ ਕਰੂੰ ਰੋਜ਼।
ਹੈਂ, ਤਾਂ ਠੰਡ ਲੱਗੀ ਆ?
ਉਹ ਦੀਦੀ ਆਈ।
ਹੂੰ।
ਲੈ ਫੇਰ ਖੇਡ ਲਿਆ ਕਰੀ ਕੇ। ਹੁਣ ਓਦਾਂ ਤੇ ਤੂੰ ਸਾਡੇ ਨਾਲ ਖੇਡਣ ਆਉਂਦੀ ਹੁੰਦੀ ਸੀ, ਤੇ ਅਸੀਂ ਖੇਡ ਨਹੀਂ ਪਾਉਂਦੇ ਹੁੰਦੇ ਤੇਰੇ ਨਾਲ, ਅਸੀਂ ਕਹਿੰਦੇ ਹੁੰਦੇ ਅਸੀਂ ਕੰਮ ਕਰਨਾ ਵਾ। ਹੁਣ ਤੂੰ ਇਹਦੇ ਨਾਲ ਖੇਡਿਆ ਕਰੀ, ਇਹਨੂੰ ਆਪਣੇ ਘਰ ਵੀ ਲੈ ਜਾਇਆ ਕਰੀ।
ਹੂੰ।
ਠੀਕ ਹੀ ਨੀ ਗੱਲ? ਸੋਹਣੀ ਲੱਗੀ ਤੈਨੂੰ?
ਹੂੰ।
ਹੁਣ ਜਿੱਦਾਂ ਦੇ ਤੂੰ ਕੱਪੜੇ ਪਾਉਂਦੀ, ਹੁਣ ਇਹਨੂੰ ਵੀ ਏਦਾਂ ਦੇ ਪਾਉਣੇ ਆ।
ਸੋਹਣੇ ਸੋਹਣੇ ਕੱਪੜੇ ਲੈ ਕੇ ਆਉਂਦੇ ਆ ਜਵਾਕ ਨੂੰ। ਮੈਂ ਅੱਗੇ ਮੰਨੇ ਨਾਲ ਗੱਲਾਂ ਕਰਦਾ ਕਿ ਹੈ ਬਹੁਤ ਰੱਖਣੀ ਹੈ ਤੇ ਰੋਂਦੀ ਨਹੀਂ ਮਾਸਾ ਵੀ।
ਆਹੋ, ਇਹ ਤੇ ਹੈ ਹੀ ਆ।
ਹੂੰ।
ਹਾਂਜੀ, ਆ ਗਏ ਜੇ?
ਨਾ ਕੀ ਗੱਲ ਆ, ਬੜੀ ਖੁਸ਼ ਆ?
ਤੇ ਖੁਸ਼ੀ ਵਾਲੀ ਗੱਲ ਵਾ ਤੇ ਖੁਸ਼ ਹੋਣਾ ਹੀ ਆ।
ਕੀ ਖੁਸ਼ੀ ਵਾਲੀ ਗੱਲ ਆ?
ਦੱਸਦੀ ਆ ਫਿਰ, ਵੇਖਿਓ ਤੁਸੀਂ ਵੀ ਸੁਣ ਕੇ ਖੁਸ਼ੀ ਵਿੱਚ ਤੁਹਾਡਾ ਪੈਰ ਨਹੀਂ ਪੁੰਜੇ ਪੈਣਾ ਹੁਣ।
ਦੱਸੂਗੀ, ਮੈਂ ਤੇ ਪੈਰ ਭੁੰਜੇ ਪਾ ਕੇ ਆਇਆ ਵਾਂ, ਜੇ ਪਹਿਲਾਂ ਦੱਸਿਆ ਹੁੰਦਾ ਤੇ ਮੈਂ ਹਵਾ ਚ ਆ ਜਾਣਾ।
ਅੱਛਾ, ਤੁਹਾਨੂੰ ਵੀ ਹੁਣ ਗੱਲਾਂ ਆਉਣ ਲੱਗ ਪਈਆਂ ਬਹੁਤੀਆਂ। ਖੁਸ਼ਖਬਰੀ ਆ।
ਦੱਸ ਕਿਹੜੀ?
ਦੱਸਣ ਤੇ ਡਈ ਆ ਵੀ ਖੁਸ਼ਖਬਰੀ ਆ। ਹਾਏ, ਸੱਚੀ, ਸ਼ੁਕਰ ਆ ਸਮਝ ਲੱਗ ਗਈ।
ਸੱਚੀ? ਸੱਚੀ?
ਹਾਂਜੀ, ਸੱਚੀ, ਮੈਂ ਜੇ ਤੁਹਾਨੂੰ ਦੱਸਿਆ।
ਚੱਲ ਸ਼ੁਕਰ ਆ ਪ੍ਰਮਾਤਮਾ ਦਾ। ਹੁਣ ਤੂੰ ਕੋਈ ਟੈਨਸ਼ਨ ਟੂਨਸ਼ਨ ਨਹੀਂ ਫਿਰ ਲੈਣੀ, ਠੀਕ ਆ?
ਠੀਕ ਆ, ਨਹੀਂ ਨਹੀਂ, ਮੈਂ ਨਹੀਂ ਲੈਂਦੀ ਤੇ ਪਰ ਮੈਂ
ਆਹੋ, ਤੇ ਕੰਮ ਕੁੰਮ ਵੀ ਮੰਮੀ ਨੂੰ ਦੱਸਿਆ ਕਰ ਸਾਰਾ, ਤੂੰ ਮੈਨੂੰ ਦੱਸਿਆ ਕਰ, ਮੈਂ ਆਪੇ ਮੰਮੀ ਨੂੰ ਕਹਿ ਦਿਆ ਕਰੂੰ, ਤੂੰ ਨਹੀਂ ਕੰਮ ਕਰਨਾ ਕੋਈ।
ਠੀਕ ਆ, ਨਹੀਂ ਕਰਦੀ, ਪਰ ਹੁਣ ਮੇਰੀ ਰੱਬ ਅੱਗੇ ਇੱਕ ਅਰਦਾਸ ਵਾ ਵੀ ਰੱਬਾ ਮੈਨੂੰ ਹੁਣ ਪਹਿਲਾਂ ਧੀ ਦੇ। ਮੈਂ ਆਪਣੀ ਮੰਮੀ ਵਾਲਾ ਹੀ ਨਾਂ ਰੱਖਣਾ ਉਹਦਾ, ਵੇਖ ਲਈ।
ਉਹ ਨਹੀਂ, ਚੱਲ ਪਹਿਲਾਂ ਪੁੱਤ ਹੋ ਜੇ ਫਿਰ ਧੀ ਹੋ ਜੇ।
ਨਹੀਂ, ਪਹਿਲਾਂ ਮੈਂ ਰੱਬ ਕੋਲੋਂ ਧੀ ਮੰਗਣੀ ਆ, ਮੈਨੂੰ ਧੀ ਚਾਹੀਦੀ ਆ ਪਹਿਲਾਂ।
ਉਹ ਯਾਰ, ਮੰਮੀ ਵੀ ਖੁਸ਼ ਹੋ ਜੂਗੀ।
ਤੇ ਕੋਈ ਗੱਲ ਨਹੀਂ, ਮੰਮੀ ਧੀ ਦੇ ਆਇਆ ਵੀ ਖੁਸ਼ ਹੋਣੀ, ਪਰ ਮੈਂ ਮੰਮੀ ਨੂੰ ਨਹੀਂ ਹਜੇ ਤੱਕ ਦੱਸਿਆ। ਏਦਾਂ ਕਰੀਏ, ਚੱਲੀਏ ਦੋਵੇਂ ਜਣੇ ਮੰਮੀ ਨੂੰ ਦੱਸੀਏ।
ਤੇ ਤੂੰ ਮੰਮੀ ਨੂੰ ਆ ਵੀ ਗੱਲ ਕਿਤੇ ਨਾ ਦੱਸਦੀ ਵੀ ਮੰਮੀ ਪਹਿਲਾਂ ਧੀ ਹੋ ਜੇ।
ਕਿਉਂ?
ਆਹੋ।
ਤੇ ਫਿਰ ਕੀ, ਸਾਡੇ ਘਰ 'ਚ ਸਗੋਂ ਕਿਹੜੀ ਕੋਈ ਧੀ ਆ ਨਾ ਤੁਹਾਡੀ ਭੈਣ।
ਓਏ ਪੁਰਾਣੇ ਦਿਮਾਗ ਆ ਪੁਰਾਣੇ, ਤੈਨੂੰ ਨਹੀਂ ਪਤਾ।
ਤੇ ਤੁਸੀਂ ਵੀ ਤੇ ਕਿਹਾ ਹੀ ਆ, ਤੁਹਾਡਾ ਵੀ ਤੇ ਫਿਰ ਪੁਰਾਣਾ।
ਉਹ ਮੈਂ ਤੇ ਕਹਿੰਦਾ ਭਰਾਵਾ ਆਵੇ, ਰੱਬ ਦਾ ਸ਼ੁਕਰ ਆ ਵੀ ਖੁਸ਼ਖਬਰੀ ਬਣੀ, ਜੋ ਮਰਜ਼ੀ ਹੋ ਜੇ, ਪੁੱਤ ਹੋ ਜੇ ਧੀ ਹੋ ਜੇ, ਰੱਬ ਦੀ ਦੇਣ ਆ, ਪਰ ਮੰਮੀ ਨੂੰ ਨਾ ਕਹੀਂ।
ਨਹੀਂ ਕਹਿੰਦੀ, ਪਰ ਮੈਨੂੰ ਧੀ ਚਾਹੀਦੀ ਜੇ, ਠੀਕ ਹੈ?
ਹਾਂ, ਚੱਲ ਵੇਖ ਲਈ ਜਿੱਦਾਂ ਵੀ ਆ, ਰੱਬ ਨੇ ਦੇਣਾ ਵਾ।
ਮੈਂ ਵੇਖਣਾ ਕੀ, ਉਹ ਤੇ ਵਾਕਿਆ ਰੱਬ ਦੇ ਹੱਥ ਹੀ, ਪਰ ਚਲੋ ਭਾਵੇਂ ਧੀ ਹੋਵੇ ਪੁੱਤ ਹੋਵੇ, ਤੰਦਰੁਸਤ ਹੋਵੇ, ਮਹਾਰਾਜ ਲੰਮੀਆਂ ਉਮਰਾਂ ਬਣਾ ਕਰੇ।
ਆਹੋ, ਧੀਆਂ ਵੀ ਹੁਣ ਪੁੱਤਾਂ ਵਰਗੀਆਂ ਹੀ ਆ, ਘੱਟ ਨਹੀਂ, ਪੁੱਤਾਂ ਨਾਲੋਂ ਵੱਧ ਆ ਸਗੋਂ।
ਸਾਡੇ ਘਰ ਤੇ ਰੌਣਕ ਵੀ ਬੜੀ ਲੱਗਣੀ ਹੈ, ਕਿਉਂਕਿ ਪਹਿਲੀ ਧੀ ਆਉਣੀ ਘਰ 'ਚ ਇੱਕ ਹਿਸਾਬ ਦੀ, ਤੁਹਾਡੀ ਵੀ ਨਹੀਂ ਭੈਣ, ਇੱਕ ਹਿਸਾਬ ਦੀ ਮੰਮੀ ਦੀ ਵੀ ਧੀ ਤੇ ਮੇਰੀ ਵੀ ਧੀ। ਠੀਕ ਹੈ, ਚਲੋ ਆਜੋ ਫਿਰ ਮੰਮੀ ਨੂੰ ਦੱਸੀਏ ਹੁਣ।
ਪਰ
ਮੰਮੀ ਨੇ ਵੀ ਵੇਖਿਆ ਕਿੰਨੀ ਖੁਸ਼ ਹੋਣਾ ਵਾ ਮੰਮੀ ਦਾ ਨਾ, ਤੇ ਪੈਰ ਮੰਮੀ ਦਾ ਨਹੀਂ ਭੁੰਜੇ ਲੱਗਣਾ, ਤੁਹਾਡੇ ਤੇ ਲੱਗ ਗਏ ਆ। ਤੇ ਖੁਸ਼ੀ ਹੁੰਦੀ ਆ ਦਾਦੀ ਬਣਦੀ।
ਅੱਛਾ, ਵਾਕਿਆ ਨਹੀਂ ਖੁਸ਼ੀ ਚ ਕਹਿੰਦੇ ਪੈਰ ਥੱਲੇ ਲੱਗਦੇ, ਮੇਰੇ ਲੱਗਣ ਡਏ ਹੀ।
ਜਾਊਗਾ ਕਰਦੀ ਕੀ ਆ, ਚਲੋ ਮੰਮੀ ਨੂੰ ਦੱਸੀਏ।
ਸਬਜ਼ੀ ਤੇ ਬਣ ਗਈ ਆ ਤੇ ਹੁਣ ਮੈਂ ਰੋਟੀਆਂ ਚਾੜਾਂ।
ਮੰਮੀ, ਸਬਜ਼ੀ ਤੇ ਲੱਗਦਾ ਸਵੇਰ ਦੀ ਹੈ।
ਆਹ ਤੇ ਸਵੇਰੇ ਬਣਾਈ, ਰਾਤ ਵਾਲੀ ਹੈ ਨਹੀਂ ਤੇ ਸਵੇਰੇ ਬਣਾ ਲਈ ਮੈਂ ਕਿਹਾ।
ਤੁਸੀਂ ਤੇ ਕਹਿੰਦੇ ਸਬਜ਼ੀ ਬਣ ਗਈ।
ਆਹ ਤੇ ਬਣ ਗਈ ਆ ਕਿ ਤੱਤੀ ਕਰਤੀ ਆ, ਫੁਲਕੇ ਲਾ ਦੇਣੀ ਤੇ ਖਾ ਲਿਓ।
ਮੈਂ ਕਿਹਾ ਤਾਜ਼ੀ ਬਣਾਓ ਸਬਜ਼ੀ।
ਕਿਉਂ, ਇਹਨੂੰ ਕੀ ਹੋ ਗਿਆ, ਬਈ ਹੋ ਗਈ?
ਆਹੋ, ਚੱਲ ਥੋੜੀ ਬਣਾ ਲਓ, ਸੁੱਖ ਲਈ ਤਾਜ਼ੀ ਬਣਾ ਦਿਓ, ਆਪਾਂ ਆਹ ਖਾ ਲਾਂਗੇ।
ਕਿਉਂ, ਸੁੱਖ ਨਹੀਂ ਖਾ ਸਕਦੇ? ਅਸੀਂ ਖਾਣੀ ਤੇ ਸੁੱਖ ਨੂੰ ਕੀ ਆ?
ਉਹ ਨਹੀਂ ਨਹੀਂ ਮੰਮੀ, ਤੁਸੀਂ ਤਾਜ਼ੀ ਬਣਾਓ।
ਹਾਂ, ਮੈਂ ਤਾਜ਼ੀ ਵੀ ਬਣਾ ਲਈ, ਮੈਨੂੰ ਦੱਸ ਵੀ ਸਹੀ ਵੀ ਸੁੱਖ ਨੇ ਖਾਣੀ ਕਿਉਂ ਵਾ ਤਾਜ਼ੀ?
ਦੱਸ।
ਤੇ ਤੁਸੀਂ ਦੱਸੋ।
ਲੈ ਦੱਸ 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 ਦੱਸੋ ਸਗੋਂ, ਮੈਨੂੰ ਪਤਾ ਲੱਗੂਗਾ।
ਮੰਮੀ ਜੀ, ਖੁਸ਼ਖਬਰੀ ਆ, ਤੁਸੀਂ ਦਾਦੀ ਬਣਨ ਵਾਲੇ ਜੇ।
ਅੱਛਾ, ਚੱਲ ਚੰਗਾ ਹੋਇਆ ਫੇਰ ਤਾਂ, ਵਧਾਈ ਹੋਵੇ ਸਾਬੀ, ਮੈਂ ਦਾਦੀ ਬਣਨ ਵਾਲੀ ਆ।
ਆਹੋ, ਤੁਹਾਨੂੰ ਵਧਾਈਆਂ ਹੋਣ।
ਤੁਹਾਨੂੰ ਵੀ ਮੰਮੀ ਜੀ ਵਧਾਈਆਂ ਹੋਣ।
ਚੱਲ ਕੋਈ ਨਹੀਂ, ਜਿਹੜੀ ਸਬਜ਼ੀ ਕਹੇਂਗੀ ਮੈਂ ਉਹੀ ਬਣਾ ਦੂੰਗੀ।
ਕੋਈ ਨਹੀਂ ਮੰਮੀ, ਮੈਂ ਤਾਂ ਗੋਭੀ ਨਾਲ ਹੀ ਖਾ ਲੈਣੀ, ਤੁਹਾਨੂੰ ਪਤਾ ਮੈਨੂੰ ਤਾਂ ਉਦਾਂ ਵੀ ਪਸੰਦ ਬਹੁਤ ਆ।
ਨਹੀਂ, ਜੇ ਤੇਰਾ ਜੀ ਕਰਦਾ ਤਾਂ ਮੈਂ ਹੋਰ ਕੁਝ ਬਣਾ ਦਿੰਦੀ, ਜਿਹੜੀ ਚੀਜ਼।
ਉਹ ਨਹੀਂ ਮੰਮੀ, ਤੁਸੀਂ ਤਾਜ਼ੀ ਬਣਾਓ।
ਚੱਲ ਮੈਂ ਕੋਈ ਨਹੀਂ, ਤਾਜ਼ੀ ਬਣਾ ਲਈ।
ਤੇ ਸਵੇਰੇ ਤੇ ਬਣੀ ਆ ਜੇ, ਇਹਨੂੰ ਕੀ ਹੋ ਗਿਆ ਮੰਮੀ, ਖਾ ਲੈਣੀ ਹੈ ਮੈਂ, ਕੋਈ ਗੱਲ ਨਹੀਂ।
ਆਹੋ।
ਚੱਲ ਪੁੱਤ, ਮੈਂ ਆਪੇ ਕੰਮ ਕਰ ਲੂੰਗੀ, ਜਾ ਤੂੰ ਰੈਸਟ ਕਰ।
ਠੀਕ
ਜਿਹੜੀ ਚੀਜ਼ ਦੀ ਲੋੜ ਤੂੰ ਮੈਨੂੰ ਦੱਸੀ, ਮੈਂ ਬਣਾ ਕੇ ਦਊਂਗੀ, ਚੰਗਾ?
ਠੀਕ ਹੈ ਮੰਮੀ।
ਮੇਰੀ ਧੀ ਜੋ ਮੰਗੇਗੀ ਮੈਂ ਉਹੀ ਤੈਨੂੰ ਬਣਾ ਕੇ ਦਊਂਗੀ, ਚੰਗਾ? ਜਾ ਕੰਮ ਕਰ ਤੂੰ, ਲੰਮੇ ਪੈ ਘੜੀ, ਕੋਈ ਗੱਲ ਨਹੀਂ।
ਠੀਕ ਹੈ।
ਸ਼ੁਕਰ ਪਰਮਾਤਮਾ ਤੇਰੇ ਘਰ ਨੂੰ, ਮੈਨੂੰ ਰੱਬਾ ਹੁਣ ਪੋਤਾ ਦੇ ਦੀ, ਮੈਨੂੰ ਵਾਰਸ ਦੇ ਦੀ ਘਰ ਦਾ। ਮੈਂ ਤੇ ਤੇਰੇ ਗਾੜੀ ਲੱਖ ਲੱਖ ਸ਼ੁਕਰ ਕਰਦੀ ਹਾਂ, ਸ਼ੁਕਰ ਸ਼ੁਕਰ ਆ ਕਿਤੇ ਆਹ ਦਿਨ ਵੇਖਣ ਨੂੰ ਮਿਲਿਆ ਕਿਤੇ।